ਜੇ ਸਾਰਾ ਸਾਲ ਦੀ ਆਪਾਂ ਗੱਲ ਕਰਦੇ ਹਾਂ, ਦੋ ਸੌ ਪਸ਼ੂਆਂ ਦੇ ਲਈ silage ਕਿੰਨੇ ਕਿੱਲਿਆਂ ਦਾ ਜ਼ਰੂਰੀ ਹੁੰਦਾ ਹੈਗਾ?
ਅਸੀਂ ਤਾਂ ਜੀ ਜਿਹੜਾ ਪਾਉਂਦੇ ਹਾਂ ਸੱਤਰ ਕੁ ਕਿੱਲਿਆਂ ਦੇ ਨੀਅਰ ਅਬਾਊਟ ਪਾਉਂਦੇ ਹਾਂ ਜੀ silage, ਅਤੇ ਨਾਲ ਸਾਡੇ ਮੰਨ ਲਓ ਛੇ ਸੱਤ ਕਿੱਲੇ ਹੁੰਦੇ ਆ ਜੀ ਗ੍ਰੀਨ ਫੋਡਰ ਦੇ।
ਹੂੰ ਹੂੰ ਗ੍ਰੇਨ ਫੋਡਰ ਦੇ, ਠੀਕ ਹੈ ਜੀ।
ਹਾਂਜੀ, ਉਹਦੇ ਵਿੱਚ ਹੁਣ ਵੀ ਜਿਹੜਾ ਮੱਖਣ ਘਾਹ ਚੱਲਦਾ ਪਿਆ ਆ, ਲੂਸਣ ਚੱਲਦਾ ਪਿਆ ਆ, ਅਤੇ ਜਿਹੜਾ ਗਰਮੀ ਦੇ ਵਿੱਚ ਚੱਲੂਗਾ ਜੀ ਉਹ ਚਰੀ ਵਗੈਰਾ ਹੁੰਦੀ ਹੈ ਜੀ, ਨਾਲ ਉਹ ਵੱਛੀਆਂ ਨੂੰ ਗਰੋਵਰ ਜਿਹੜੀਆਂ ਗਰੋਵਰ 'ਚ ਆ ਜਾਂ ਹੀਫਰਾਂ ਆ, ਉਹਨਾਂ ਨੂੰ ਨਾਲ ਉਹ ਐਡ ਕਰਕੇ ਯੂਜ਼ ਕਰਦੇ ਆ ਜੀ, ਮਿਕਸ ਕਰਕੇ।
ਹੂੰ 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 ਖੁਰਾਕ ਦੋਨੇ ਮਿਕਸ ਕਰਕੇ ਮਿਕਸ ਦਿੰਦੇ ਹੋ ਨਾ,
ਹਾਂਜੀ, ਅਤੇ ਸਾਡਾ ਤਾਂ ਸੱਤਰ ਕਿੱਲਿਆਂ ਨਾਲ ਜੀ ਵਧੀਆ ਸਰ ਜਾਂਦਾ।
ਕਰ ਦਿੰਦੇ।
ਹਾਂਜੀ, ਇਹ ਵੱਖੋ ਵੱਖਰੇ ਫਾਰਮ ਦੀ ਇਹ ਹੁੰਦੀ ਹੈ ਜੀ, ਮਤਲਬ ਕੋਈ ਹੁਣ ਗ੍ਰੀਨ ਫੋਡਰ ਨਹੀਂ ਪਾਉਂਦੇ ਜੀ ਅਤੇ ਉਹਨਾਂ ਦੇ silage ਵੱਧ ਚਾਹੀਦਾ ਆ, ਅਤੇ ਜਿਹੜੇ ਜਿੱਥੇ ਗ੍ਰੀਨ ਫੋਡਰ ਨਾਲ ਯੂਜ਼ ਕਰਦੇ ਉੱਥੇ silage ਥੋੜ੍ਹਾ ਜਿਹਾ ਘੱਟ ਚਾਹੀਦਾ ਜੀ ਬਸ।
ਹੂੰ ਹੂੰ ਸੋ ਕੁਛ ਨਾ ਪਸ਼ੂ ਪਾਲਕ ਕਹਿੰਦੇ ਆ ਵੀ silage ਦੇ ਨਾਲ ਦੁੱਧ ਦੇ ਵਿੱਚੋਂ ਮਹਿਕ ਆਉਣ ਲੱਗ ਜਾਂਦੀ ਹੈਗੀ ਹੈ, ਜਾਂ ਆਪਾਂ ਗੱਲ ਕਰੀਏ ਸਹੀ ਹਜਮ ਨਹੀਂ ਕਰ ਪਾਉਂਦਾ ਹੈਗਾ। ਤੁਹਾਨੂੰ ਕਦੇ ਦਿੱਕਤ ਇਹੋ ਜਿਹੀ ਆਈ ਹੋਵੇ?
ਨਹੀਂ ਨਹੀਂ, silage ਤਾਂ ਜੀ ਇੱਕ ਰੀੜ੍ਹ ਦੀ ਹੱਡੀ ਕਹਿ ਸਕਦੇ ਹਾਂ ਆਪਾਂ ਫਾਰਮ ਦੀ।
ਹੂੰ
silage ਤੋਂ ਬਿਨਾਂ ਤੁਸੀਂ ਇਮੇਜਨ ਹੀ ਨਹੀਂ ਕਰ ਸਕਦੇ ਵੀ ਤੁਸੀਂ ਫਾਰਮ ਕਰ ਸਕਦੇ ਆ, ਨਹੀਂ ਕਰ ਸਕਦੇ।
ਹੂੰ
ਕੋਈ ਸਮੈਲ ਨਹੀਂ ਆਉਂਦੀ, ਕੁਛ ਨਹੀਂ ਆਉਂਦਾ ਜੀ, ਬਹੁਤ ਵਧੀਆ ਚੀਜ਼ ਆ।
ਹੂੰ ਠੀਕ ਹੈ,
ਇਹਦੇ ਇਹਦੇ ਨਾਲ ਹੀ ਤੁਸੀਂ ਫਾਰਮ ਕਰ ਸਕਦੇ, ਨਹੀਂ ਤਾਂ ਨਹੀਂ ਕਰ ਸਕਦੇ ਫਾਰਮ।
ਨਹੀਂ ਕਰ ਸਕਦੇ, ਠੀਕ ਹੈ ਜੀ।
ਹਾਂਜੀ।